ਤੁਹਾਡੇ ਘਰ ਵੀ ਲਾਈਫਬੁਆਏ ਸਾਬਣ ਹੈਗਾ ਵਾ ਤੇ ਉਹਨੂੰ ਹੁਣ ਦੀ ਹੁਣ ਹੀ ਜਿਹੜਾ ਬਾਹਰ ਸੁੱਟ ਦਿਓ। ਜਦੋਂ ਵੀ ਆਪਾਂ ਕੋਈ ਸਾਬਣ ਖਰੀਦਣ ਜਾਂਦੇ ਆ, ਤੁਸੀਂ ਧਿਆਨ ਦਿਓ ਕਿ ਹਰ ਸਾਬਣ ਦੇ ਪਿੱਛੇ ਲਿਖਿਆ ਹੁੰਦਾ TFM। ਇਹ ਪਰਸੈਂਟੇਜ ਦੱਸੀ ਹੁੰਦੀ ਹੈ ਸਾਬਣ ਦੀ, ਜਿਹਨੂੰ ਕਹਿੰਦੇ ਆ ਟੋਟਲ ਫੈਟੀ ਮੈਟਰ। ਇਹ TFM ਦਾ ਲੈਵਲ ਜਿੰਨਾ ਜ਼ਿਆਦਾ ਹੁੰਦਾ ਵਾ, ਸਾਬਣ ਦੀ ਕੁਆਲਿਟੀ ਓਨੀ ਜ਼ਿਆਦਾ ਵਧੀਆ ਹੁੰਦੀ ਆ। ਜੇ TFM 70% ਤੋਂ ਜ਼ਿਆਦਾ ਵਾ ਤੇ ਇਹਦਾ ਮਤਲਬ ਸਮਝ ਲਿਓ ਕਿ ਸਾਬਣ ਦਾ ਜਿਹੜੀ ਕੁਆਲਿਟੀ ਆ ਬਹੁਤ ਜ਼ਿਆਦਾ ਵਧੀਆ ਵਾ। ਤੇ ਜੇ 60% ਜਾਂ 60% ਤੋਂ ਘੱਟ ਆ ਤੇ ਇਹ ਚੀਜ਼ ਸਮਝ ਲਿਓ ਕਿ ਇਹ ਸਾਬਣ ਬੰਦਿਆਂ ਵਾਸਤੇ ਨਹੀਂ ਆ, ਇਹ ਕੁੱਤੇ ਨਵਾਉਣ ਵਾਸਤੇ ਆ ਜਾਂ ਕਿਸੇ ਹੋਰ ਜਾਨਵਰ ਨੂੰ ਨਵਾਉਣ ਵਾਸਤੇ ਬਣਿਆ ਵਾ, ਜਾਂ ਕੱਪੜੇ ਧੋਣ ਲਈ ਇਸਤੇਮਾਲ ਕਰ ਸਕਦੇ ਆ ਆਪਾਂ। ਇਹ ਜਿਹੜਾ ਲਾਈਫਬੁਆਏ, ਲਾਈਫ ਮੁੰਡਾ ਸਾਬਣ ਜਿਹਨੂੰ ਕਹਿ ਸਕਦੇ ਆ ਆਪਾਂ, ਇਹਦੀ ਮਾਤਰਾ 60% ਤੋਂ ਵੀ ਘੱਟ ਹੁੰਦੀ ਆ। ਥਰਡ ਗ੍ਰੇਡ ਦੀ ਲਿਸਟ ਵਿੱਚ ਜਿੰਨੇ ਵੀ ਸਾਬਣ ਆ, ਉਹਦੇ ਵਿੱਚ ਇਹ ਲਾਈਫਬੁਆਏ ਦਾ ਸਾਬਣ ਦਾ ਨਾਮ ਆਉਂਦਾ ਵਾ ਤੇ ਸਭ ਤੋਂ ਘਟੀਆ ਸਾਬਣ ਇਹ ਮੰਨਿਆ ਜਾਂਦਾ ਵਾ। ਪਰ ਅੱਜ ਵੀ ਆਪਣੇ ਦੇਸ਼ ਵਿੱਚ 7 ਕਰੋੜ ਲੋਕ ਇਦਾਂ ਦੇ ਆ ਜਿਹੜੇ ਲਾਈਫਬੁਆਏ ਸਾਬਣ ਨਾਲ ਨਹਾਉਂਦੇ ਆ, ਜਦ ਕਿ ਬਾਹਰਲੇ ਦੇਸ਼ਾਂ ਵਿੱਚ ਇਸ ਸਾਬਣ ਨਾਲ ਕੁੱਤੇ ਤੇ ਹੋਰ ਜਾਨਵਰ, ਬਿੱਲੀਆਂ ਵਗੈਰਾ ਨੂੰ ਨਹਾਇਆ ਜਾਂਦਾ ਵਾ। ਤੁਹਾਡਾ ਵੀ ਯਾਰ ਦੋਸਤ ਕੋਈ ਲਾਈਫਬੁਆਏ ਵਰਤਦਾ ਪਿਆ ਵਾ, ਨਹਾਉਂਦਾ ਪਿਆ ਵਾ, ਤਾਂ ਉਹਨੂੰ ਇਹ ਵੀਡੀਓ ਜ਼ਰੂਰ ਸ਼ੇਅਰ ਕਰ ਦਿਓ।